ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾ।
ਸਤਿ ਸ਼੍ਰੀ ਅਕਾਲ ਜੀ, Bolly Holly Baba channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਵਿੱਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਖਾਸ ਤੌਰ ਤੇ ਜਦੋਂ ਕਿਸੇ ਸੈਲੀਬ੍ਰਿਟੀ ਦਾ ਵਿਆਹ ਹੁੰਦਾ ਤਾਂ ਦਰਸ਼ਕਾਂ ਦੇ ਦਿਲਾਂ ਵਿੱਚ ਇੱਕ ਵੱਖਰੀ ਐਕਸਾਈਟਮੈਂਟ ਹੁੰਦੀ ਆ। ਅੱਜ ਆਪਾਂ ਗੱਲ ਕਰੀਏ ਪੰਜਾਬੀ ਸਿੰਗਰ Himmat Sandhu ਦਾ ਵਿਆਹ ਹੋਇਆ ਜੀ Ravinder Grewal, ਜੋ ਕਿ ਨਾਮਵਰ ਪੰਜਾਬੀ ਗਾਇਕ ਆ, ਉਹਨਾਂ ਦੀ ਬੇਟੀ ਦੇ ਨਾਲ। ਸੋ ਵਿਆਹ ਦੀਆਂ ਫੋਟੋਜ਼ ਤੇ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪਸੰਦ ਕੀਤੀਆਂ ਜਾ ਰਹੀਆਂ ਤੇ ਇਸ ਵਿਆਹ ਦੇ ਵਿੱਚ ਵੱਡੇ ਵੱਡੇ ਪੰਜਾਬੀ ਸਿੰਗਰ ਆਏ ਤੇ ਇਸ ਤੋਂ ਬਿਨਾਂ ਵੀ ਹੋਰ ਵੀ ਬਹੁਤ ਸਾਰੀਆਂ ਨਾਮੀ ਹਸਤੀਆਂ ਨੇ ਸ਼ਿਰਕਤ ਕੀਤੀ। ਸੋ ਵਿਆਹ ਬਹੁਤ ਹੀ ਸ਼ਾਹੀ ਅੰਦਾਜ਼ ਵਿੱਚ ਹੋਇਆ। ਸੋ ਨਾਲ ਦੀ ਨਾਲ ਹਰਭਜਨ ਮਾਨ ਨੇ ਵੀ ਅਖਾੜਾ ਲਾਇਆ, ਅਰਜਨ ਢਿੱਲੋਂ ਨੇ ਵੀ ਅਖਾੜਾ ਲਾਇਆ ਤੇ ਹੋਰ ਵੀ ਬਹੁਤ ਸਾਰੇ ਪੰਜਾਬੀ ਸਿੰਗਰਾਂ ਨੇ ਅਖਾੜੇ ਲਾਏ। ਸੋ ਆਓ ਆਪਾਂ ਸਭ ਤੋਂ ਪਹਿਲਾਂ ਇਸ ਵਿਆਹ ਦੀਆਂ ਹਾਈਲਾਈਟਸ ਦੇਖ ਲੈਂਦੇ ਹਾਂ। ਸੋ ਜੋੜੀ ਬਹੁਤ ਜ਼ਿਆਦਾ ਪਿਆਰੀ ਆ ਤੇ ਇਸ ਜੋੜੀ ਨੂੰ ਵਧਾਈਆਂ ਦੇਣ ਲਈ ਤੁਸੀਂ ਕਮੈਂਟਾਂ ਵਿੱਚ ਕੰਗ੍ਰੈਟਸ ਜ਼ਰੂਰ ਲਿਖੋ। ਸੋ ਆਓ ਹੁਣ ਆਪਾਂ ਤੁਹਾਨੂੰ ਇਸ ਸ਼ਾਹੀ ਵਿਆਹ ਦੀਆਂ ਹਾਈਲਾਈਟਸ ਦਿਖਾ ਦਿੰਨੇ ਆ।
ਹਰ ਚੌਥੜੀ ਲਾਭ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਈ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ, ਸੁਆਮੀ ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਗਾਸੀ। ਜਨ ਨਾਨਕ ਬੋਲੇ ਚੌਥੀ ਲਾਵੇ, ਜਨ ਨਾਨਕ ਬੋਲੇ ਚੌਥੀ ਲਾਵੇ, ਹਰ ਲਾਇਆ ਪ੍ਰਭ ਅਬਿਨਾਸੀ। ਹਰਿ ਚੌਥੀ ਲਾਵੇ।
ਸੌ ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ ਸੌ ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ, ਉਹ ਲੇਖ ਲਕੀਰਾਂ ਮਿਲੀਆਂ, ਉਹ ਲੇਖ ਲਕੀਰਾਂ ਮਿਲੀਆਂ, ਉਹ ਲੇਖ ਲਕੀਰਾਂ।
ਹੁੰਦੀ ਜਾਵੇ ਪੋਸਟ ਤੇ ਫੁੱਲ ਵਰਗੀ, ਫੁੱਲ ਵਰਗੀ ਹੱਡੀਆਂ ਤੇ ਨਹੀਂ ਗੁਲਾਬੀ ਹੁੰਦੀ ਜਾਵੇ ਪੋਸਟ ਤੇ ਫੁੱਲ ਵਰਗੀ। ਉਹ ਬੋਲ ਦੂਰੀ ਉਹ ਵੀ ਕੱਲੇ ਕਦੇ ਨਾਲ ਚੱਲਦੀ ਚੱਲਦੀ, ਮੰਡੀਰ ਇਕੱਠੀ ਹੋ ਕੇ ਘੁੰਮਦੀ ਘੁੰਮਦੀ, ਸਕਸੈਸ ਸਾਡੇ ਵੈਰਾਂ ਨੂੰ ਸ਼ਹਿਰਾਂ ਨੂੰ।
ਯਾਰੀ ਚ ਨਹੀਂ ਕਰਦੇ ਦਲਾਲੀਆਂ, ਏਰੀਏ ਦੇ ਵਿੱਚ ਫੁਰੀਆਂ, ਏਰੀਏ ਦੇ ਵਿੱਚ ਫੁਰੀਆਂ ਕਹਿੰਦੇ ਸ਼ਾਹੂਕਾਰ ਸਾਰੇ ਹੀ ਜਨਾਬ ਨੀ, ਮਿੱਤਰਾਂ ਦੇ ਬਹੁਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਹ ਨੀ। ਮਿੱਤਰਾਂ ਦੇ ਬਹੁਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਹ ਨੀ। ਮਿੱਤਰਾਂ ਦੇ ਬਹੁਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਹ ਨੀ।
ਸੋ ਦੋਸਤੋ, ਜਿਵੇਂ ਤੁਸੀਂ ਗਾਇਕ Himmat Sandhu ਦੇ ਵਿਆਹ ਦੀ ਵੀਡੀਓ ਦੇਖੀ ਤੇ ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਸੋ ਗਰੇਵਾਲ ਫੈਮਿਲੀ ਤੇ ਸੰਧੂ ਫੈਮਿਲੀ ਨੂੰ ਅਸੀਂ ਵੀ ਆਪਣੇ ਚੈਨਲ ਤੇ ਸਾਡੀ ਪੂਰੀ ਟੀਮ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਕਿ ਇਹ ਜੋੜੀ ਹਮੇਸ਼ਾ ਹੱਸਦੀ ਵਸਦੀ ਰਹੇ। ਸੋ ਤੁਹਾਨੂੰ ਜੋੜੀ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ ਤੇ ਇਸ ਜੋੜੀ ਨੂੰ ਵਧਾਈਆਂ ਦੇਣ ਲਈ ਕਮੈਂਟਾਂ ਵਿੱਚ ਕੰਗ੍ਰੈਟਸ ਵੀ ਲਿਖਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਤਾਜ਼ਾ ਅਪਡੇਟਸ ਲਈ Bolly Holly Baba ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ।